ਕਿਸਾਨ ਦੋਸਤੋ, ਤੂੜੀ ਦੇ ਰੇਟਾਂ ਦੇ ਬਾਰੇ ਗੱਲ ਕਰਾਂਗੇ। ਤੂੜੀ ਦੇ ਰੇਟਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਸੀਜ਼ਨ ਦੇ ਸ਼ੁਰੂਆਤ ਦੇ ਵਿੱਚ ਹੀ ਕੋਈ ਜ਼ਿਆਦਾ ਵਾਧਾ ਦਿਖਾਈ ਦੇਖਣ ਨੂੰ ਨਹੀਂ ਮਿਲਿਆ। ਤੂੜੀ ਸੀਜ਼ਨ ਦੇ ਵਿੱਚ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦੀ ਟਰਾਲੀ ਵਿਕਦੀ ਰਹੀ ਹੈ, ਢਾਈ ਸੌ ਤੋਂ ਤਿੰਨ ਸੌ ਰੁਪਏ ਤੱਕ ਦਾ ਰੇਟ ਚੱਲਦਾ ਰਿਹਾ। ਹੁਣ ਵੀ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਜ਼ਿਆਦਾ ਵੱਡਾ ਸੁਧਾਰ ਦਿਖਾਈ ਨਹੀਂ ਦਿੱਤਾ ਹੁਣ ਤੱਕ ਵੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਰੇਟਾਂ ਦੇ ਵਿੱਚ ਕੀ ਕੁਝ ਕੋਈ ਵਾਧਾ ਹੋਣ ਦੀ ਉਮੀਦ ਹੈ, ਰਾਜਸਥਾਨ ਵੱਲੋਂ ਤੂੜੀ ਦੀ ਮੰਗ ਉੱਠਣ ਦੀ ਉਮੀਦ ਹੈ, ਕਿੰਨੀ ਕੁ ਉਹਦੇ ਨਾਲ ਰੇਟਾਂ 'ਚ ਵਾਧਾ ਹੋ ਸਕਦਾ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੂੜੀ ਦੇ ਹੁਣ ਕੀ ਰੇਟ ਚੱਲਦੇ ਨੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੋ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਮੇਂ ਸਿਰ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸ਼ੇਅਰ ਹੋ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਰਾਜਸਥਾਨ ਵੱਲੋਂ ਤੂੜੀ ਦੀ ਮੰਗ ਉੱਠਣ ਦੀ ਕਿਉਂ ਉਮੀਦ ਬਣਦੀ ਹੈ, ਕਿਉਂਕਿ ਰਾਜਸਥਾਨ ਦੇ ਵਿੱਚ ਸਰ੍ਹੋਂ ਦੀ ਜੋ ਭਲੋਂ ਹੁੰਦੀ ਹੈ ਉਹਦੀ ਤੂੜੀ ਕਾਫੀ ਮਾਤਰਾ ਦੇ ਵਿੱਚ ਵਰਤੀ ਜਾਂਦੀ ਹੈ। ਕਣਕ ਦੀ ਤੂੜੀ ਵੀ ਹੁੰਦੀ ਹੈ, ਪਰ ਸਰ੍ਹੋਂ ਦੀ ਤੂੜੀ ਵੀ ਲੋਕ ਕਾਫੀ ਮਾਤਰਾ 'ਚ ਵਰਤਦੇ ਨੇ। ਰਾਜਸਥਾਨ ਦੇ ਵਿੱਚ ਤੂੜੀ ਆਪਣੇ ਤੌਰ 'ਤੇ ਉਹਨਾਂ ਕੋਲੇ ਘੱਟ ਹੁੰਦੀ ਹੈ, ਪੰਜਾਬ 'ਚੋਂ ਜਾਂਦੀ ਹੈ, ਕੁਛ ਹਰਿਆਣੇ 'ਚੋਂ ਜਾਂਦੀ ਹੈ ਤੂੜੀ। ਜਿਹੜੀ ਆਪਣੀ ਤੂੜੀ ਉਹਨਾਂ ਕੋਲੇ ਸਰ੍ਹੋਂ ਦੀ ਤੂੜੀ ਜ਼ਿਆਦਾ ਹੁੰਦੀ ਹੈ। ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਬਾਰਿਸ਼ ਦਾ ਹੁਣ ਮੌਸਮ ਚੱਲਦਾ, ਉਹਨਾਂ ਤੋਂ ਜ਼ਿਆਦਾ ਤੂੜੀ ਦੀ ਸੰਭਾਲ ਨਹੀਂ ਹੁੰਦੀ ਅਤੇ ਜਿਹੜੀ ਸਰ੍ਹੋਂ ਵਾਲੀ ਤੂੜੀ ਹੈ ਇਹ ਤਕਰੀਬਨ ਜ਼ਿਆਦਾ ਮਾਤਰਾ 'ਚ ਫਿਰ ਖਰਾਬ ਹੋ ਜਾਂਦੀ ਹੈ ਅਤੇ ਉਹਦੀ ਜਿਹੜੀ ਨਿਰਭਰਤਾ ਕਣਕ ਦੀ ਤੂੜੀ 'ਤੇ ਬਣਦੀ ਹੈ। ਫਿਰ ਇਸ ਕਰਕੇ ਰਾਜਸਥਾਨ ਦੇ ਵਿੱਚੋਂ ਜਿਹੜੀ ਮੰਗ ਥੋੜ੍ਹੀ ਬਾਹਲੀ ਉੱਠਦੀ ਹੈ ਪੰਜਾਬ ਦੇ ਵਿੱਚ, ਉਹਦੇ ਨਾਲ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਜਿਹੜਾ ਸੁਧਾਰ ਹੁੰਦਾ। ਅਤੇ ਪੰਜਾਬ ਦੇ ਵਿੱਚ ਵੀ ਆਪਣੇ ਵੀ ਹੁਣ ਤੂੜੀ ਦੀ ਖਪਤ ਵਧਣੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਜਿਹੜਾ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਆਪਣੇ ਕੋਲੇ ਫਾਲਤੂ ਹਰਾ ਚਾਰਾ ਹੁੰਦਾ, ਤਕਰੀਬਨ ਉਹ ਸਾਰਾ ਹੁਣ ਖਤਮ ਹੋ ਗਿਆ ਅਤੇ ਹੁਣ ਜ਼ਿਆਦਾ ਨਿਰਭਰਤਾ ਤੂੜੀ 'ਤੇ ਵੱਧ ਜਾਣੀ ਆ। ਬਾਜ਼ਾਰ ਦੇ ਵਿੱਚ ਹਰੇ ਹਰੇ ਚਾਰੇ ਦੀ ਵੀ ਜਿਹੜੀ ਘਾਟ ਆਉਣੀ ਸ਼ੁਰੂ ਹੋ ਜਾਂਦੀ ਹੈ, ਇਸ ਕਰਕੇ ਤੂੜੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਜਿਹੜਾ ਵਾਧਾ ਦਿਖਾਈ ਦਿੰਦਾ। ਇਸ ਦਾ ਹੋਰ ਕਾਰਨ ਵੀ ਬਣਦਾ ਵੀ ਇਸ ਵਾਰ ਥੋੜ੍ਹਾ ਜਿਹਾ ਜਿਹੜਾ ਅਚਾਰ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਪਿਆ, ਕਿਉਂਕਿ ਪਿਛਲੇ ਸਾਲ ਅਚਾਰ ਕਾਫੀ ਮਾਤਰਾ 'ਚ ਖਰਾਬ ਵੀ ਹੋਇਆ ਅਤੇ ਤੂੜੀ ਦੇ ਰੇਟ ਵੀ ਡਾਊਨ ਚੱਲਦੇ ਰਹੇ ਸੀ, ਇਸ ਕਰਕੇ ਅਚਾਰ ਲੋਕਾਂ ਨੇ ਪਿਛਲੇ ਸਾਲ ਵਾਂਗ ਨਹੀਂ ਪਾਇਆ। ਇਸ ਕਰਕੇ ਅਚਾਰ ਕਿਉਂਕਿ ਤੂੜੀ ਦੀ ਮੰਗ ਨੂੰ ਪ੍ਰਭਾਵਿਤ ਕਰਦਾ, ਇਸ ਕਰਕੇ ਤੂੜੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਅਚਾਰ ਦੀ ਘਾਟ ਹੋਣ ਨਾਲ ਵੀ ਵਾਧਾ ਹੋਣ ਦੀ ਉਮੀਦ ਬਣਦੀ ਆ। ਅਤੇ ਮੂਹਰੇ ਜਿਹੜਾ ਸੀਜ਼ਨ ਆ ਉਹਦੇ ਵਿੱਚ ਜਦੋਂ ਰਾਜਸਥਾਨ ਤੋਂ ਮੰਗ ਉੱਠਣੀ ਆ, ਉਸ ਵੇਲੇ ਤੂੜੀ ਦੇ ਰੇਟਾਂ 'ਚ ਸੁਧਾਰ ਦਿਖਾਈ ਦੇਊਗਾ, ਕਿਉਂਕਿ ਪੰਜਾਬ ਦੇ ਵਿੱਚ ਵੀ ਉਸ ਵੇਲੇ ਤੂੜੀ ਦੀ ਮੰਗ ਵੱਧ ਜਾਂਦੀ ਹੈ, ਕੁਛ ਰਾਜਸਥਾਨ ਤੋਂ ਮੰਗ ਉੱਠ ਖੜ੍ਹਨੀ ਹੈ, ਤਾਂ ਫਿਰ ਤੂੜੀ ਦੇ ਰੇਟਾਂ ਦੇ ਵਿੱਚ ਥੋੜ੍ਹਾ ਬਾਹਲਾ ਜ਼ਰੂਰ ਵਾਧਾ ਦਿਖਾਈ ਦੇ ਸਕਦਾ। ਜਿਹੜੇ ਹੁਣ ਤੂੜੀ ਦੇ ਕਰੰਟ ਰੇਟ ਚੱਲਦੇ ਨੇ ਵੱਖ-ਵੱਖ ਸ਼ਹਿਰਾਂ 'ਚੋਂ, ਉਹਨਾਂ ਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਸੰਗਰੂਰ ਤੋਂ ਸ਼ੁਰੂ ਕਰ ਲੈਂਦੇ ਹਾਂ। ਸੰਗਰੂਰ ਦੋ ਸੌ ਅੱਸੀ ਰੁਪਏ ਤੋਂ ਲੈ ਕੇ ਤਿੰਨ ਸੌ ਪੱਚੀ ਰੁਪਏ ਤੱਕ ਜਿਹੜਾ ਰੇਟ ਚੱਲਦਾ। ਇਸੇ ਤਰ੍ਹਾਂ ਮਲੇਰਕੋਟਲਾ ਦੀ ਗੱਲ ਕਰੀਏ, ਉੱਥੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਆ। ਧੂਰੀ ਦੇ ਵਿੱਚ ਦੋ ਸੌ ਨੱਬੇ ਰੁਪਏ ਤੋਂ ਤਿੰਨ ਸੌ ਪੱਚੀ ਰੁਪਏ ਰੇਟ ਚੱਲਦਾ। ਬਰਨਾਲਾ ਦੀ ਗੱਲ ਕਰਦੇ ਹਾਂ, ਦੋ ਸੌ ਸੱਤਰ ਤੋਂ ਲੈ ਕੇ ਤਿੰਨ ਸੌ ਵੀਹ ਰੁਪਏ ਰੇਟ ਹੈ। ਮਾਨਸਾ ਤਿੰਨ ਸੌ ਦਸ ਤੋਂ ਤਿੰਨ ਸੌ ਚਾਲੀ ਤੱਕ ਵਿਕ ਰਹੀ ਹੈ ਤੂੜੀ। ਬਠਿੰਡਾ ਦੀ ਜੇ ਆਪਾਂ ਗੱਲ ਕਰੀਏ, ਉੱਥੇ ਦੋ ਸੌ ਨੱਬੇ ਰੁਪਏ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਤੱਕ ਰੇਟ ਚੱਲਦਾ। ਰਾਮਪੁਰਾ ਫੂਲ ਦੋ ਸੌ ਪਝੱਤਰ ਤੋਂ ਤਿੰਨ ਸੌ ਵੀਹ ਆ ਰੇਟ। ਇਸੇ ਤਰ੍ਹਾਂ ਅਬੋਹਰ ਦੀ ਗੱਲ ਕਰ ਲੈਂਦੇ ਹਾਂ, ਉੱਥੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਤੱਕ ਤੂੜੀ ਵਿਕਦੀ ਆ। ਫਾਜ਼ਿਲਕਾ ਦੋ ਸੌ ਪਚਾਸੀ ਤੋਂ ਤਿੰਨ ਸੌ ਪੱਚੀ ਰੁਪਏ ਆ। ਕੋਟਕਪੂਰਾ ਦੇ ਵਿੱਚ ਦੋ ਸੌ ਨੱਬੇ ਤੋਂ ਤਿੰਨ ਸੌ ਪੰਜਾਹ ਰੁਪਏ ਤੱਕ ਤੂੜੀ ਵਿਕ ਰਹੀ ਆ। ਤਰਨਤਾਰਨ ਦੇ ਵਿੱਚ ਦੋ ਸੌ ਅੱਸੀ ਤੋਂ ਤਿੰਨ ਸੌ ਚਾਲੀ ਰੁਪਏ। ਇਸੇ ਤਰ੍ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਦੋ ਸੌ ਪਝੱਤਰ ਤੋਂ ਤਿੰਨ ਸੌ ਪੈਂਤੀ ਰੁਪਏ ਤੱਕ ਤੂੜੀ ਦਾ ਰੇਟ ਚੱਲਦਾ। ਦੀਨਾਨਗਰ ਦੇ ਵਿੱਚ ਦੋ ਸੌ ਨੱਬੇ ਤੋਂ ਤਿੰਨ ਸੌ ਵੀਹ ਰੁਪਏ ਤੱਕ ਤੂੜੀ ਦਾ ਜਿਹੜਾ ਰੇਟ ਚੱਲ ਰਿਹਾ। ਇਸੇ ਤਰ੍ਹਾਂ ਕਪੂਰਥਲਾ ਦੀ ਗੱਲ ਕਰ ਲੈਂਦੇ ਹਾਂ, ਦੋ ਸੌ ਅੱਸੀ ਰੁਪਏ ਤੋਂ ਤਿੰਨ ਸੌ ਪੱਚੀ ਰੁਪਏ ਤੱਕ ਕਪੂਰਥਲਾ 'ਚ ਤੂੜੀ ਦਾ ਜਿਹੜਾ ਰੇਟ ਚੱਲ ਰਿਹਾ। ਜਲੰਧਰ ਵੱਲ ਆ ਜਾਈਏ, ਜਲੰਧਰ ਦੇ ਵਿੱਚ ਦੋ ਸੌ ਨੱਬੇ ਤੋਂ ਤਿੰਨ ਸੌ ਚਾਲੀ ਰੁਪਏ ਤੱਕ ਰੇਟ ਚੱਲਦਾ। ਲੁਧਿਆਣਾ ਦੇ ਵਿੱਚ ਤਿੰਨ ਸੌ ਦਸ ਰੁਪਏ ਤੋਂ ਲੈ ਕੇ ਤਿੰਨ ਸੌ ਪੰਜਾਹ ਰੁਪਏ ਤੱਕ ਤੂੜੀ ਦਾ ਰੇਟ ਆ। ਇਸੇ ਤਰ੍ਹਾਂ ਖੰਨਾ ਦੇ ਵਿੱਚ ਦੋ ਸੌ ਨੱਬੇ ਤੋਂ ਲੈ ਕੇ ਤਿੰਨ ਸੌ ਪੱਚੀ ਰੁਪਏ ਤੂੜੀ ਦਾ ਰੇਟ ਚੱਲ ਰਿਹਾ। ਰਾਜਪੁਰਾ ਦੀ ਗੱਲ ਕਰ ਲੈਂਦੇ ਹਾਂ, ਰਾਜਪੁਰਾ 'ਚ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਤੀਹ ਰੁਪਏ ਤੱਕ ਤੂੜੀ ਵਿਕ ਰਹੀ ਆ। ਸ੍ਰੀ ਫਤਿਹਗੜ੍ਹ ਸਾਹਿਬ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਚਾਲੀ ਰੁਪਏ ਤੱਕ ਅਤੇ ਪਟਿਆਲਾ ਦੇ ਵਿੱਚ ਤੂੜੀ ਦੋ ਸੌ ਅੱਸੀ ਰੁਪਏ ਤੋਂ ਲੈ ਕੇ ਤਿੰਨ ਸੌ ਪੱਚੀ ਰੁਪਏ ਅਤੇ ਨਾਭਾ ਦੇ ਵਿੱਚ ਤੂੜੀ ਦਾ ਜਿਹੜਾ ਰੇਟ ਆ ਦੋ ਸੌ ਪਝੱਤਰ ਤੋਂ ਤਿੰਨ ਸੌ ਪੱਚੀ ਰੁਪਏ ਤੱਕ ਚੱਲਦਾ। ਇਹ ਸੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਤੂੜੀ ਦੇ ਜਿਹੜੇ ਕਰੰਟ ਰੇਟ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤੂੜੀ ਦੇ ਜਿਹੜੇ ਰੇਟ ਨੇ, ਦੇਖੋ ਥੋੜ੍ਹਾ ਬਾਹਲਾ ਜ਼ਰੂਰ ਵਾਧਾ ਹੋਣ ਦੀ ਉਮੀਦ ਹੈ, ਕਿਉਂਕਿ ਪੰਜਾਬ 'ਚੋਂ ਵੀ ਮੰਗ ਉੱਠਣੀ ਹੈ, ਬਾਹਰੋਂ ਵੀ, ਰਾਜਸਥਾਨ ਤੋਂ ਵੀ ਮੰਗ ਉੱਠਣ ਦੀ ਉਮੀਦ ਹੈ। ਸੋ ਜਿਹੜੇ ਕਿਸਾਨ ਵੀਰਾਂ ਨੇ ਤੂੜੀ ਸਾਂਭੀ ਹੋਈ ਹੈ, ਸੰਭਾਲ ਕੇ ਜ਼ਰੂਰ ਰੱਖ ਲਓ, ਥੋੜ੍ਹਾ ਬਾਹਲਾ ਰੇਟ ਦੇ ਵਿੱਚ ਜ਼ਰੂਰ ਫਰਕ ਪਊ। ਸਰਦੀਆਂ ਦੇ ਵਿੱਚ ਰੇਟ ਵੈਸੇ ਵੀ, ਕਿਉਂਕਿ ਤੂੜੀ ਦੀ ਮੰਗ ਵੱਧ ਜਾਂਦੀ ਹੈ, ਸਰਦੀਆਂ ਦੇ ਵਿੱਚ ਤੂੜੀ ਦਾ ਰੇਟ ਥੋੜ੍ਹਾ ਬਾਹਲਾ ਜ਼ਰੂਰ ਵਧਣ ਦੀ ਉਮੀਦ ਹੁੰਦੀ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ।